ਲਓ ਜੀ, ਕਹਿੰਦੇ ਆਪਣੇ ਪਿੰਡ ਦਾ ਤੇ ਆਪਣੇ ਘਰ ਦਾ ਜੇ ਬੰਦਾ ਮਿਲ ਜਾਏ, ਉਹਦੇ ਵਰਗੀ ਰੀਸ ਨਹੀਂ ਹੈਗੀ, ਤੇ ਭਰਾ ਆਪਾਂ ਨੂੰ ਮਿਲਿਆ ਆ।
ਹੋਰ ਬਾਈ ਜੀ, ਠੀਕ ਠਾਕ?
ਤੋ ਹੁਣ ਤੁਸੀਂ ਦੱਸੋ ਫਿਰ ਕਿੱਥੋਂ ਆਪਣੀ ਪੂਰੀ
ਆਪਾਂ ਵੀਰੇ ਹੈਗਾ ਮਾਛੀਵਾੜਾ ਸਾਹਿਬ ਤੋਂ, ਲੁਧਿਆਣਾ ਜ਼ਿਲ੍ਹਾ ਆਪਣਾ। ਤੇ ਬਾਈ ਮਿਲਿਆ ਆਪਾਂ ਨੂੰ, ਬਹੁਤ ਚੰਗਾ ਲੱਗਿਆ ਬਾਈ ਨੂੰ ਮਿਲ ਕੇ, ਤੇ ਪੋਜ਼ਿਟਿਵ ਬਹੁਤ ਕੀਤਾ ਬਾਈ ਨੇ ਯਾਰ ਮੈਨੂੰ।
ਮਤਲਬ ਇਹ ਵੀਰਾ ਆਪਣੇ ਮਾਛੀਵਾੜੇ ਦਾ ਆ ਹਨਾ, ਬਹੁਤ ਹੀ ਜ਼ਿਆਦਾ ਵਧੀਆ ਪਿਆਰ ਲੱਗਿਆ। ਤੇ ਮਤਲਬ ਕੋਈ ਗੱਲ ਨਹੀਂ, ਤੈਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਉਰੇ ਬਹੁਤ ਕਹਿੰਦੇ ਨੇ ਯਾਰ ਏਦਾਂ ਉਦਾਂ ਹਨਾ, ਆਪਾਂ ਟੈਨਸ਼ਨ ਨਹੀਂ।
ਪਰ ਬਾਈ ਯਾਰ, ਬਾਈ ਪਹਿਲਾ ਪੰਜਾਬੀ ਮਿਲਿਆ ਜਿਹਨੇ ਮੈਨੂੰ ਇੰਨਾ ਜ਼ਿਆਦਾ ਪੋਜ਼ਿਟਿਵ ਕੀਤਾ ਨਾ ਬਾਈ ਨੇ।
ਨਹੀਂ, ਨਹੀਂ,
ਵੀ ਤੂੰ ਉਰੇ ਹੀ ਰਹਿ, ਸਟੇ ਕਰ, ਹਾਂ, ਕਿਉਂਕਿ ਮੈਨੂੰ ਵੀ ਬਾਈ ਲੱਗਦਾ ਸੀਗਾ ਵੀ ਕੰਟਰੀ 'ਚ ਹੈ ਨਹੀਂ ਦਮ, ਪਰ ਬਾਈ ਨੇ ਬਹੁਤ ਜ਼ਿਆਦਾ ਪੋਜ਼ਿਟਿਵ ਕੀਤਾ ਬਾਈ ਮੈਨੂੰ, ਬਹੁਤ ਵਧੀਆ ਲੱਗਿਆ ਬਾਈ ਨੂੰ ਮਿਲ ਕੇ, ਬਹੁਤ ਜ਼ਿਆਦਾ ਯਾਰ।
ਸੋ Thank you ਵੀਰੇ, thank you, ਤੇਰਾ ਵੀ ਬਹੁਤ ਬਹੁਤ thank you, ਕਿਉਂਕਿ ਮੋਟੀਵੇਸ਼ਨ ਕਰਨਾ, ਕਿਸੇ ਨੂੰ ਪਾਵਰ ਦੇਣੀ ਤੇ ਕਿਸੇ ਨੂੰ ਸਹੀ ਰਸਤੇ ਤੇ ਤੋਰਨਾ ਮੇਰਾ ਇਹੀ ਕੰਮ ਹੈ।
ਵੀਰੇ ਧੰਨਵਾਦ ਯਾਰ ਬਾਈ ਤੁਹਾਡਾ।
ਕਿਉਂਕਿ ਪਰਮਾਤਮਾ ਕਹਿੰਦੇ, ਵਾਹਿਗੁਰੂ ਕਹਿੰਦਾ ਤੁਸੀਂ ਸਹੀ ਰਸਤਾ ਤੇ ਕਿਸੇ ਨੂੰ ਦਿਖਾ ਦਿਓ, ਲੈਣਾ ਨਹੀਂ ਲੈਣਾ ਉਹ ਆਪਣੇ ਹੱਥ 'ਚ ਹੁੰਦਾ, ਠੀਕ ਨਹੀਂ?
ਸਹੀ ਆ।
ਸੋ ਬਾਕੀ ਮਿਲਦੇ ਰਹਾਂਗੇ। ਹੁਣ ਤੱਕ ਵੀ ਬਾਈ ਨੂੰ ਮੈਂ ਆਪਣੇ ਪੇਜ ਨਾਲ ਵੀ ਲਿੰਕ ਕਰ ਲਿਆ, ਬਾਈ ਨੂੰ ਆਪਣਾ ਨੰਬਰ ਵੀ ਦੇ ਕੇ ਜ਼ਰੂਰ ਜਾਊਂਗਾ ਵੀ ਜੇ ਕੋਈ ਗੱਲਬਾਤ ਕਰਨੀ ਹੁੰਦੀ ਆ ਨਾ, ਬੰਦਾ ਹਾਲ ਚਾਲ ਇੱਕ ਦੂਜੇ ਦਾ ਪੁੱਛ ਲੈਂਦਾ, ਹੋਰ ਤਾਂ ਕੁਛ ਨਹੀਂ।
ਹਾਂਜੀ ਹਾਂਜੀ।
ਕਿਤੇ ਤਿਉਹਾਰਾਂ ਤੇ ਮਿਲ ਹੀ ਲੈਂਦਾ, ਇਹੀ ਗੱਲ ਹੁੰਦੀ ਹੈ, ਠੀਕ ਨਹੀਂ?
ਸਹੀ ਗੱਲ ਆ। ਮੇਲ ਜੋਲ ਨਾਲ ਹੀ ਆ ਬਾਈ।
ਹਾਂ ਹਾਂ ਵੀਰੇ, ਹਾਂ, ਮੇਲ ਜੋਲ ਨਾਲ ਹੀ ਸਭ ਤੋਂ ਵੱਡੀ ਗੱਲ ਹੈ।
ਏਕਤਾ ਹੀ ਆ ਬਾਈ, ਏਕਤਾ।
ਬਿਲਕੁਲ, ਬਿਲਕੁਲ, ਬਿਲਕੁਲ। ਨਾਲੇ ਮੈਨੂੰ ਤਾਂ ਇਹ ਸਭ ਤੋਂ ਵੱਡੀ ਵਧੀਆ ਗੱਲ ਲੱਗੀ ਕਿ ਬਾਈ ਆਪਣੇ ਘਰਾਂ ਦੇ ਕੋਲ ਦਾ ਹੀ ਹੈ, ਹਨਾ? ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹੀ ਆ।
ਨੇੜੇ ਆਪਣੇ।
ਹਾਂਜੀ ਹਾਂਜੀ ਵੀਰੇ, ਹਾਂਜੀ।
ਹਾਂਜੀ।